ਸੋ ਮੇਰਾ ਸਾਰੇ ਹੀ ਸਤਿਕਾਰਯੋਗ ਪਿਆਰੇ ਲੋਕਾਂ ਨੂੰ ਮੇਰੇ ਵੱਲੋਂ ਸਲਾਮ। ਸੋ ਮੈਂ ਤੁਹਾਡਾ ਆਪਣਾ Nirmal Patwari ਕਾਨੂੰਗੋ, ਜੋ ਅੱਜ ਇੱਕ ਬਹੁਤ ਅਹਿਮ ਜਿਹੜਾ ਮਾਲ ਮਹਿਕਮੇ ਦਾ ਹੁੰਦਾ ਹੈ, ਜੋ ਬਹੁਤ ਸਾਰੇ ਲੋਕਾਂ ਨੂੰ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ, ਉਹ ਹੈ ਮੁਸੰਨਾ। ਮੁਸੰਨਾ ਕੀ ਹੁੰਦਾ ਹੈ ਔਰ ਇਹ ਕਿੱਥੇ ਕੰਮ ਆਉਂਦਾ, ਕਿਵੇਂ ਬਣਦਾ, ਇਹਦੇ ਬਾਰੇ ਗੱਲ ਕਰਾਂਗੇ। ਮੁਸੰਨਾ ਜੇਕਰ ਕੋਈ ਜਿਵੇਂ ਜਮ੍ਹਾਂਬੰਦੀ ਦੇ ਵਿੱਚ 5 ਸਾਲਾਂ 'ਚ ਜਿੰਨੇ ਇੰਤਕਾਲ ਹੁੰਦੇ ਆ, ਉਹਨਾਂ ਇੰਤਕਾਲਾਂ 'ਚੋਂ ਕੋਈ ਇੰਤਕਾਲ ਗੁੰਮ ਹੋ ਜੇ, ਕੇਵਲ ਜਿਹੜੀ ਪਟਵਾਰੀ ਕੋਲੇ ਹੁੰਦੀ ਉਹ ਪਰਤ ਪਟਵਾਰ ਹੁੰਦੀ ਹੈ, ਇੱਕ ਡੀਸੀ ਦਫ਼ਤਰ ਦੇ ਵਿੱਚ ਪਰਤ ਸਰਕਾਰ ਹੁੰਦੀ ਹੈ। ਜੇਕਰ ਡੀਸੀ ਦਫ਼ਤਰ ਦੇ ਵਿੱਚੋਂ ਕਿਸੇ ਤਰ੍ਹਾਂ ਕੋਈ ਇੰਤਕਾਲ ਉਹ ਗੁੰਮ ਹੋ ਜਾਵੇ ਔਰ ਉਹ ਮਿਲੇ ਨਾ, ਤਾਂ ਉਹ ਜਿੰਨਾ ਚਿਰ ਉਹ ਮਿਲਦਾ ਨਹੀਂ, ਉਹਦਾ ਅਮਲ ਨਹੀਂ ਹੋ ਸਕਦਾ। ਸੋ ਉਹਦਾ ਅਮਲ ਕਰਨ ਵਾਸਤੇ ਮੁਸੰਨਾ ਤਿਆਰ ਕੀਤਾ ਜਾਂਦਾ ਹੈ। ਉਹ ਮੁਸੰਨਾ ਪਟਵਾਰੀ ਹਲਕਾ ਵੱਲੋਂ ਮਾਨਯੋਗ ਉੱਚ ਅਫਸਰਾਂ ਨੂੰ, ਸਹਾਇਕ ਕਲੈਕਟਰ ਦਰਜਾ ਪਹਿਲਾ ਨੂੰ ਲਿਖ ਕੇ ਭੇਜਿਆ ਜਾਂਦਾ ਕਿ ਆਹ ਇੰਤਕਾਲ ਗੁੰਮ ਹੈ ਔਰ ਇਹ ਜਮ੍ਹਾਂਬੰਦੀ ਬਣ ਰਹੀ ਹੈ, ਉਹਦੇ 'ਚ ਅਮਲ ਕਰਨਾ ਹੈ। ਸੋ ਉਹ ਤੁਰੰਤ ਮਾਨਯੋਗ ਡੀਸੀ ਸਾਹਿਬ ਕੋਲੇ ਅਪਰੂਵਲ ਵਾਸਤੇ ਭੇਜਿਆ ਜਾਂਦਾ ਹੈ ਤੇ ਮੁਸੰਨੇ ਦੀ ਜਦੋਂ ਪ੍ਰਵਾਨਗੀ ਮੁਸੰਨਾ ਬਣਾਉਣ ਦੀ ਮਿਲ ਜਾਂਦੀ ਹੈ, ਤਾਂ ਪਟਵਾਰੀ ਹਲਕਾ ਪਰਤ ਸਰਕਾਰ ਦੇ ਇੰਤਕਾਲ ਦੀ ਫੋਟੋ ਕਾਪੀ ਕਰਾ ਕੇ, ਕਿਉਂਕਿ ਓਰੀਜਨਲ ਇੰਤਕਾਲ ਦੇ ਬਿਲਕੁਲ ਨਾਲ ਦਾ ਹੁੰਦਾ, ਨਾਲੋਂ ਪਾੜਿਆ ਵਰਕਾ ਹੁੰਦਾ, ਉਹਦੀ ਫੋਟੋ ਕਾਪੀ ਕਰਾ ਕੇ ਉਹਦੇ ਉੱਤੇ ਜਿਹੜੀ ਸਹਾਇਕ ਕਲੈਕਟਰ ਦਰਜਾ ਪਹਿਲਾ ਆਪਣੀ ਕਾਰਵਾਈ ਕਰਦੇ ਆ ਔਰ ਉਹਨੂੰ ਉਹਦੇ ਤੇ ਬਕਾਇਦਾ ਫੁੱਟ ਨੋਟ ਦੇ ਕੇ ਤੇ ਉਹਨੂੰ ਮਨਜ਼ੂਰ ਕੀਤਾ ਜਾਂਦਾ ਔਰ ਮਨਜ਼ੂਰ ਕਰਨ ਤੋਂ ਬਾਅਦ ਉਹ ਮੁਸੰਨੇ ਦਾ ਜਿਹੜਾ ਰੂਪ ਬਣ ਜਾਂਦਾ ਔਰ ਉਹ ਮੁਸੰਨੇ ਦਾ ਰੂਪ ਪ੍ਰਵਾਨ ਹੋਣ ਤੋਂ ਬਾਅਦ ਉਹ ਜਮ੍ਹਾਂਬੰਦੀ ਦੇ ਨਾਲ ਸ਼ਾਮਲ ਹੋ ਜਾਂਦਾ ਤੇ ਉਸ ਵਿਅਕਤੀ ਦੀ, ਜਿਵੇਂ ਉਹ ਬਕਾਇਆ ਇੰਤਕਾਲਾਂ ਦੀ ਅਸੀਂ ਪਹਿਲੀ ਵੀਡੀਓ 'ਚ ਗੱਲ ਕੀਤੀ ਸੀ ਵੀ ਉਹਨਾਂ ਦਾ ਖਤਰਨਾਕ ਹੈ ਉਹ ਜਿਹੜੇ ਬਕਾਇਆ ਇੰਤਕਾਲ ਪਏ ਆ, ਜੇਕਰ ਮੁਸੰਨਾ ਬਣਾ ਕੇ ਉਹਨਾਂ ਇੰਤਕਾਲਾਂ ਨੂੰ ਮੁਕੰਮਲ ਕਰ ਦਿੱਤਾ ਜਾਵੇ ਗੁੰਮ ਹੋਇਆਂ ਨੂੰ, ਤਾਂ ਲੋਕਾਂ ਦੀਆਂ ਇਹ ਸਮੱਸਿਆਵਾਂ ਤੋਂ ਬਚਿਆ ਜਾ ਸਕਦਾ। ਸੋ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਔਰ ਸ਼ੇਅਰ ਲਾਈਕ ਕਰਿਓ। ਇਸ ਸੰਬੰਧੀ ਤੁਹਾਡਾ ਕੋਈ ਕਮੈਂਟ ਹੋਵੇ, ਮੁਸੰਨੇ ਸੰਬੰਧੀ ਕੋਈ ਜਾਣਕਾਰੀ ਲੈਣੀ ਹੋਵੇ, ਸਾਨੂੰ ਤੁਸੀਂ ਚੈਨਲ ਤੇ ਕਮੈਂਟ ਲਿਖ ਕੇ ਭੇਜ ਸਕਦੇ ਹੋ। ਲਾਈਕ ਸ਼ੇਅਰ ਕਰ ਦਿਓ, ਸਬਸਕ੍ਰਾਈਬ ਕਰ ਦਿਓ। ਤੁਹਾਡਾ ਬਹੁਤ ਧੰਨਵਾਦ।